ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਆ। ਕਾਲੀ ਕਮਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਆ। ਮਾਰੇ ਬੰਦੇ ਵਾਲਾ ਗੇੜੇ ਫੱਕੇ ਲਾਉਂਦੇ ਵੇਲੇ, ਮਾਰੇ ਬੰਦੇ ਵਾਲਾ ਗੇੜੇ ਬੰਨੇ ਲਾਉਂਦੇ ਵੇਲੇ, ਭੂਆ ਵਰਗੀ ਗੇੜੇ ਵੇ ਧਮਾਲ ਪੈਂਦੀ ਆਉਂਦੀ ਆ। ਕਾਲੀ ਕਮਲੀ ਵਾਲਿਆ ਵੇ ਪੈਂਦੀ ਆਉਂਦੀ ਆ। ਜਾਂਦਾ ਰੱਬ ਲੋਕ ਦੇ ਡੇਰੇ ਬੰਨੇ ਲਾਉਂਦੇ ਵੇਲੇ, ਰੱਬ ਲੋਕ ਦੇ ਡੇਰੇ ਬੰਨੇ ਲਾਉਂਦੇ ਵੇਲੇ, ਨਾ ਗੱਲ ਕਾ ਤੇਰੇ ਵਿੱਚ ਧਮਾਲ ਪੈਂਦੀ ਆਉਂਦੀ ਆ। ਕਾਲੀ ਕਮਲੀ ਵਾਲਿਆ ਵੇ ਮੇਰਾ ਪੀਰ ਗੋਡੇ ਵਾਲਾ ਕਦੇ ਕਰੇ ਨਾ ਤਾਲਾ, ਪੀਰ ਗੋਡੇ ਵਾਲਾ ਮਗਰ ਕਰੇ ਨਾ ਤਾਲਾ, ਨੰਦ ਲੋਰੀਏ ਵਾਲਾ ਵੇ ਧਮਾਲ ਪੈਂਦੀ ਆਉਂਦੀ ਆ। ਕਾਲੀ ਕਮਲੀ ਵਾਲਿਆ ਵੇ ਆਉਂਦੀ ਆ।
ਓਏ ਉਤਰੇ ਪਾ ਕੇ ਭਗਵੇਂ ਵਾਲੇ ਸਾਧ ਪਈਆ ਉਤਰੇ।
ਉਤਰੇ ਲੰਬੀਆਂ ਜਟਾਵਾਂ ਵਾਲੇ ਸਾਧ ਭਈਆ ਉਤਰੇ।
ਆ ਉਤਰੇ
ਪਾ ਕੇ ਭਗਵੇਂ ਬਾਣੇ
ਸਾਧ ਪਈਆ ਉਤਰੇ। ਸੁੰਨੀ ਮੁੰਦਰਾ ਗਲ ਵਿੱਚ ਗਾਨੀ, ਸੁੰਨੀ ਮੁੰਦਰਾ ਗਲ ਵਿੱਚ ਗਾਨੀ, ਇਹ ਸਾਧਾਂ ਦੀ ਖਾਸ ਨਿਸ਼ਾਨੀ, ਸੁਰ ਤੇ ਜੋੜੀ ਵੀ ਲੱਗੇ ਸਾਧ ਪਈਆ ਤੇਰੇ। ਸਾਧ ਪਈਆ। ਆ ਧੰਨ ਬਾਬਾ। ਅੱਜ ਕੇ ਚਾਦਰੇ ਪਾਈ ਫਿਰਦਾ, ਆਪਣੀ ਲਹਿਰ ਬਣਾਈ ਫਿਰਦਾ, ਤੂੰ ਕੋਈ ਚੋਟ ਨਹੀਂ ਲੱਗੇ ਸਾਧ ਪਈਆ ਤੇਰੇ। ਆ ਉਤਰੇ ਸਾਧ ਪਈਆ।
ਬੋਲ ਸੱਚੇ ਦਰਬਾਰ ਕੀ, ਬੋਲ ਲੱਖ ਦਾਤੇ ਪੀਰ ਦੀ, ਬੋਲ ਮਲੇਰ ਦੇ ਬਾਦਸ਼ਾਹ ਦੀ, ਬੋਲ ਸ਼੍ਰੀ ਸ਼੍ਰੀ 108 ਬਾਬਾ ਓਮ ਪ੍ਰਕਾਸ਼ ਮਹਾਰਾਜ ਦੀ, ਬੋਲ ਬਾਬਾ ਬਲਵੰਤ ਮੁਨੀ ਮਹਾਰਾਜ ਦੀ, ਬੋਲ ਬਾਬਾ ਖੇਮਦਾਸ ਕਾਲੀ ਕੰਬਲੀ ਵਾਲੇ ਸੰਤਾਂ ਦੀ ਬੋਲ ਬਾਬਾ ਅਤਰ ਮਹਾਰਾਜ ਦੀ ਬੋਲ ਬਾਬਾ ਤੇਜਾ ਸਿੰਘ ਦੀ ਬੋਲ ਬਾਬਾ ਭੋਲਾ ਗਿਰ ਦੀ, ਬੋਲ ਬਾਬਾ ਗੁੱਦੜ ਸ਼ਾਹ ਦੀ ਬੋਲ ਬਾਬਾ ਯਵਰੇ ਸ਼ਾਹ ਦੀ ਬੋਲ ਬਾਬਾ ਪ੍ਰੇਮ ਸ਼ਾਹ ਦੀ ਬੋਲ ਗੋਰਖਨਾਥ ਦੇ ਟੱਲੇ ਦੀ ਬੋਲ ਮਾਂ ਸ਼ਾਮ ਦੇ ਅੜੰਤਰ ਪਹਿਰੇ ਦੀ, ਬੋਲ ਗੁਰੂ ਦੇ ਅੜੰਤਰ ਪਹਿਰੇ ਦੀ ਬੋਲ ਭੋਲੇ ਸ਼ਿਵ ਜੀ ਦੀ ਬੋਲ ਸ਼੍ਰੀ ਰਾਮਚੰਦਰ ਦੀ ਬੋਲ ਬਾਬਾ ਲਖਮੀ ਚੰਦ ਦੀ ਬੋਲ ਬਾਬਾ ਸਤਿਗੁਰੂ ਨਾਨਕ ਦੇਵ ਜੀ ਦੀ।
ਜੈ। ਜੈ ਬਾਬਾ। ਜੈ ਬਾਬਾ। ਸਦਾ ਹੀ ਜੈ। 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 ਸਦਾ ਹੀ ਜੈ।
ਬੋਲ ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ। ਬੋਲ ਗੌਸ ਪਾਕ ਸੱਚੀ ਸਰਕਾਰ ਦੀ। ਬੋਲ ਖਾਜੇ ਵਲੀ ਦੀ। ਬੋਲ ਧਰਤੀ ਮਾਤਾ ਦੀ। ਬੋਲ ਨਗਰ ਖੇੜੇ ਦੀ। ਬੋਲ ਜਗ ਦੇ ਚਿਰਾਗਾਂ ਦੀ। ਬੋਲ ਸੇਖਾਂ ਸਾਈਆਂ ਦੀ। ਬੋਲ ਨਗਰ ਖੇੜੇ ਦੀ। ਬੋਲ ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ ਸਲਾਮ।
ਰੱਬ ਲੋਕ ਦੇ ਜਾਣੇ,
ਲੋਕ ਦੇ ਜਾਣਾ ਦੇ,
ਕਾਲ ਕਾਲ ਕਾ ਸਰਗੀ ਤੇਰੇ,
ਕਾਲ ਕਾ ਸਰਗੀ ਤੇਰੇ।
ਹਾਥੀ ਆਵੇ ਬਾਬਾ ਵੇਲੇ ਸੁਰਬੇ ਜੋਤ ਮਿਲਾਂਗੇ ਆਜ ਪਈ ਨਾਲ
ਬਾਗ ਪਈਆ ਤੇਰੇ,
ਤੇਰੇ ਬਾਗ ਸੰਗ
ਬਾਗ ਪਈਆ।
ਬੋਲ ਸੱਚੇ ਦਰਬਾਰ ਕੀ। ਹਾਂ ਬਈ ਕਮੇਟੀ ਵਾਲਿਓ, ਤੁਹਾਨੂੰ ਲੱਖ ਲੱਖ ਵਧਾਈਆਂ। ਕਿਵੇਂ ਜਿਵੇਂ ਪੀਰ ਦੇ ਤੁਸੀਂ ਆਈ ਵਾਰ ਚਰਨਾਂ 'ਚ ਰਹਿ ਕੇ ਸੇਵਾ ਕਰਦੇ ਹੋ, ਤੁਹਾਡੀ ਮਾਲਕ ਸੇਵਾ ਮਨਜ਼ੂਰ ਕਰੇ। ਕਿਉਂ ਆਏ ਸਾਲ ਬਾਬੇ ਦੇ ਦਰਬਾਰ ਦੇ ਵਿੱਚ ਨਵੇਂ ਤੋਂ ਨਵਾਂ ਕੋਈ ਨਾ ਕੋਈ ਕੰਮ ਵਿੱਢਿਆ ਹੁੰਦਾ ਹੈ। ਤਾਂ ਕਹਿਣਾ ਕਮੇਟੀ ਦਾ ਨਾਂ ਕਿਸੇ ਦਾ ਨਹੀਂ ਲੈਣਾ, ਸਾਰੇ ਬਾਕੀ ਨਗਰ ਖੇੜੇ ਦੇ ਸੰਬੰਧ ਨਾਲ ਇਹ ਚੀਜ਼ਾਂ ਬਣਦੀਆਂ ਨੇ। ਇਕੱਲੀ ਕਮੇਟੀ ਵੀ ਕੀ ਕਰੂ ਜੇ ਕੋਈ ਜੱਟ ਕਣਕ ਦੀ ਬੋਰੀ ਨਹੀਂ ਦੇਊਗਾ? ਕਿਉਂ ਬੱਚਾ ਬੱਚਾ ਜੇ ਕਿਣਖਾ ਕਿਣਖੇ ਨਾਲ ਭਲਾ ਹੁੰਦਾ ਹੈ। ਲੈ ਸ਼ੇਰਾ, ਜੈ ਜੈਕਾਰ ਹੈ, ਤੁਹਾਡੀ ਸੇਵਾ ਮਨਜ਼ੂਰ ਹੈ। ਕਿਉਂ ਆ ਵੀ ਮਾਲਕ ਨੇ ਦੇਖੋ ਮੀਂਹ ਕਣੀ ਤੋਂ ਸ਼ੈੱਡ ਵੀ ਬਣਾਤੀ ਤੇ ਅੱਗੇ ਵੀ ਬਣਨਾ ਹੈ। ਉਹ ਤੰਬੂ ਜਿਹਾ ਵੀ ਚੱਕਣਾ ਆਪਾਂ।
ਬਾਜੀ।
ਤੈਨੂੰ ਦੱਸਿਆ ਤੰਬੂ ਕੀ ਚੱਕਣਾ ਹੈ, ਵੱਡੇ ਵੱਡੇ ਹਾਲ ਬਣ ਜਾਣ ਬਾਬੇ ਦੇ। ਹਾਲ ਕੌਣ ਬਣਾਉਂਦਾ ਹੈ? ਨਗਰ ਖੇੜਾ ਤੇ ਸੰਗਤ। ਜੇ ਤੁਸੀਂ 10-10 ਰੁਪਏ ਪਾਓ, ਕਿੰਨੀ ਸੰਗਤ ਹੈ, ਕਿੰਨਾ ਨਗਰ ਖੇੜਾ ਹੈ, 10-10 ਨਾਲ ਖਜ਼ਾਨੇ ਭਰ ਜਾਂਦੇ ਨੇ।
ਵਾਹ ਜੀ। ਜੈ। ਜੈ ਹੋ।
ਜੇ ਕੋਈ 100 ਪਾ ਦੂ ਤਾਂ ਬਾਬਾ ਉਹਨੂੰ 500 ਦੇਊਗਾ।
ਧੰਨ ਹੈ ਬਾਬਾ।
ਜੇ ਕੋਈ 10 ਪਾ ਦੂ ਤਾਂ 100 ਦਾ ਨੋਟ ਤਾਂ ਬਣ ਹੀ ਜਾਊਗਾ।
ਵਾਹ ਜੀ ਵਾਹ।
ਜਿੰਨਾ ਪਾਓਗੇ ਮਿੱਠਾ ਓਨਾ ਹੀ ਫਲੂਗਾ।
ਜੈ।
ਲਾਇਓ ਸ਼ੇਰਾ, ਅੱਗੇ ਵਾਸਤੇ ਵੀ ਸੇਵਾ ਕਰਦੇ ਰਹੋ, ਐਵੇਂ ਜਿਵੇਂ ਜੁੜਦੇ ਰਹੋ ਕਮੇਟੀ। ਕਿਵੇਂ ਜੇ ਨਗਰ ਖੇੜੇ ਦੇ ਨਾਲ ਪਿਆਰ ਰੱਖੋਗੇ ਤਾਂ ਨਗਰ ਖੇੜਾ ਵੀ ਬੇੜੇ ਪਾਰ ਕਰ ਦੂਗਾ।
ਧੰਨ ਹੈ ਬਾਬਾ।
ਕਿਵੇਂ ਉਹ ਵੀ ਦਿਨ ਸੀ, ਆਪਾਂ ਨੂੰ 15-16 ਸਾਲ ਹੋ ਗਏ ਦੇਖਦਿਆਂ ਨੂੰ। ਅੱਜ ਬਾਬੇ ਦਾ ਦਰਬਾਰ ਦੇਖੋ ਕਿੰਨਾ ਸੋਹਣਾ। ਕਹਿੰਦਾ ਹੋ ਦਿਸਦਾ ਮੇਰੇ ਲੱਖ ਦਾਤੇ ਪੀਰ ਦਾ ਦਰਬਾਰ ਕਿੰਨਾ ਸੋਹਣਾ। ਤੇ ਕੋਟਲੇ ਦਾ ਵੀ ਨਾਲ ਬਾਬੇ ਦਾ, ਬਾਬੇ ਨੇ ਆਪ ਦੇ ਆਪ ਬਣਾ ਲਿਆ। ਬਾਕੀ ਲੱਖ ਲੱਖ ਵਧਾਈਆਂ ਇਸ ਨਗਰ ਖੇੜੇ ਨੂੰ। ਬਾਬਾ ਆਤਰ ਸਿੰਘ ਦੀ ਕਿਰਪਾ ਨਾਲ ਵੀ ਬਹੁਤ ਕੁਝ ਬਣਦਾ ਹੈ। ਤੇ ਸਾਡੀ ਬਾਬਾ ਮਾਤ ਜੀ ਜੋਤੀ ਸਾਡੀ ਭੂਆ ਵੀ ਹੈ, ਤੇ 11,000 ਰੁਪਿਆ ਉਹਨਾਂ ਨੇ ਇਸ ਫੰਡ 'ਚ ਪਾਇਆ ਹੈ।
ਤਾੜੀ ਲਾਓ ਭਾਈ, ਤਾੜਾ।
11,000 ਰੁਪਿਆ ਕਿਵੇਂ ਉਹਨਾਂ ਨੇ ਬੜੇ ਖੁਸ਼ ਹੋ ਕੇ ਪਾਇਆ। ਅੱਗੇ ਤੋਂ ਵੀ ਮਾਲਕ ਉਹਨਾਂ ਤੋਂ ਵੱਧ ਤੋਂ ਵੱਧ ਪਾਉਂਦੇ ਹੀ ਰਹੂ। ਤੇ ਉਹ ਚੀਮਿਆਂ ਦੇ ਵਾਸੀ ਹੋ ਗਏ, ਤੁਸੀਂ ਵੀ ਉਹਨਾਂ ਨੂੰ ਸਾਥ ਦੇਣਾ। ਕਿਵੇਂ ਸਾਧੂ ਮਹੰਤ ਵੀ ਫੇਰ ਹੀ ਨੇ ਜੇ ਨਗਰ ਖੇੜਾ ਉਹਨਾਂ ਦੇ ਨਾਲ ਹੈ। ਸਾਧੂ ਹੋਇਆ, ਮਹੰਤ ਜੀ ਹੋਏ, ਤੇ ਇਹਨਾਂ ਦੀ ਤਾਂ ਨਗਰ ਖੇੜੇ ਨਾਲ ਹੀ ਗੱਲਾਂ ਨੇ। ਕਿਉਂ ਕਮੇਟੀ ਵੀ ਸਾਥ ਦਿਓ, ਨਗਰ ਖੇੜਾ ਵੀ ਦਿਓ। ਖਬਰਾਂ ਕਿਹੜੇ ਭਾਗਾਂ ਨਾਲ ਆਪਣੇ ਇਸ ਚੀਮਿਆਂ ਚ ਆ ਗਏ। ਸੂਏ ਤੇ ਬਾਬਾ ਜੀ ਦਾ ਡੇਰਾ ਹੈ, ਗਊਸ਼ਾਲਾ ਕੋਲ, ਗਊਸ਼ਾਲਾ ਦੇ ਪਿਛਲੇ ਪਾਸੇ।